Hi friends. ਤੁਹਾਡਾ ਮੇਰੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਵੈਲਕਮ ਟੂ ਮਾਈ ਚੈਨਲ ਡਾਇਨਾਮਿਕ ਪੈਸ਼ਨ ਫਾਇਰ। ਦੇ ਵਿੱਚ ਬਹੁਤ-ਬਹੁਤ ਸਵਾਗਤ ਆ। ਪਹਿਲੇ ਦਿਲ ਤੋਂ ਧੰਨਵਾਦ। ਗੋਡ ਬlesਸ ਯੂ। ਤੇ ਆਪਾਂ ਫਰੂਟ ਸਾਰੇ ਖਾਣੇ ਆ ਨਾ ਬੜੇ ਖੁਸ਼ ਹੋ ਗਏ। ਕੇਲਾ ਖਾ ਲੋ, ਸੇਬ ਖਾ ਲੋ, ਸੰਤਰੀ ਖਾ ਲੋ ਤੇ ਆਮ ਤੌਰ ਤੇ ਆਪਾਂ ਸਜੈਸਟ ਵੀ ਕੀਤਾ ਜਾਂਦਾ ਕਿ ਫਲ ਆਪਾਂ ਨੂੰ ਵੱਧ ਤੋਂ ਵੱਧ ਖਾਣੇ ਚਾਹੀਦੇ ਆ ਜਿਹੜੇ ਕਿ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ। ਤਾਂ ਅੱਜ ਆਪਾਂ ਕੁਝ ਪੰਜ ਕੁ ਫਰੂਟਸ ਦੀ ਗੱਲ ਕਰਾਂਗੇ ਜਿਹੜੇ ਕਿ ਫੈਟ ਕੱਟਣੇ ਹੈਗੇ 콜ੈਸਟੋਲ ਨੂੰ ਬੈਡ ਫੈਟ ਨੂੰ ਬਰਨ ਕਰਦੇ ਆ ਤਾਂ ਉਹਨਾਂ ਫਲਾਂ ਦੀ ਅੱਜ ਆਪਾਂ ਇਹ ਗੱਲ ਕਰਦੇ ਹੈਗੇ ਆ ਕਿ ਉਹ ਜਿਹੜੇ ਫਰੂਟਸ ਹੈਗੇ ਆ ਕਿ ਉਹ ਫੈਟ ਨੂੰ ਕਿਦਾਂ ਕੱਟਦੇ ਆ ਤੇ ਕਿਹੜੇ-ਕਿਹੜੇ ਕੱਟਦੇ ਆ ਸਾਰੇ ਨੂੰ ਪਹਿਲਾਂ ਆਪਾਂ ਗੱਲ ਕਰਦੇ ਖਜੂਰ ਦੀ ਜਿਹਨੂੰ ਸਾਰੇ ਕਹਿੰਦੇ ਕਿ ਮਿੱਠਾ ਮਾਰਕੀਟ ਦੇ ਵਿੱਚ ਬਿਨਾਗੋੜ ਦੇਵੀ ਜਿਹੜੀ ਆਉਂਦੀ ਹੈ ਉਪਰੋਂ ਤੋੜੀ ਹੋਈ ਖਜੂਰ ਉਹ ਵੀ ਮਿਲਦੀ ਹੈ ਤੁਸੀਂ ਉਹ ਵੀ ਖਾ ਸਕਦੇ ਆ ਖਜੂਰ ਜਿਹੜੀ ਹੈਗੀ ਆ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਫਾਈਬਰ ਹੁੰਦਾ ਬਹੁਤ ਜ਼ਿਆਦਾ ਤੇ ਇਹੋ ਜਿਹੜਾ ਫਾਈਬਰ ਹੈਗਾ ਸੀ ਕੱਲਾ ਫਾਈਬਰ ਨਹੀਂ ਖਜੂਰ ਦੇ ਵਿੱਚ ਹਿਮੋਗਲੋਬਿਨ ਬਹੁਤ ਵਧਾਉਂਦੀ ਹੈ ਖਜੂਰ ਆ ਜਿਹੜੀ ਜਿਹੜੀ ਸਾਨੂੰ ਖਾਣੀ ਚਾਹੀਦੀ ਹੈ ਇਹ ਜਿਹੜੀ ਸਾਡੇ ਅੰਦਰ ਬੈਡ ਫੈਟ ਆ ਉਹਨੂੰ ਕੱਟਦੀ ਹੈ ਖਜੂਰ ਤੇ ਗੁੱਡ ਫੈਟਸ ਸਾਨੂੰ ਜਿਹੜੀ ਇਹ ਪ੍ਰੋਵਾਈਡ ਕਰਦੀ ਹੈ ਤੇ ਕੋਲੇਸਟ੍ਰੋਲ ਜਿੰਨਾ ਵੀ ਨਾੜੀਆਂ ਦੇ ਵਿੱਚ ਜੰਮਿਆ ਹੈਗਾ ਉਹਨੂੰ ਇਹ ਬਾਹਰ ਕੱਢਦੀ ਹੈਗੇ ਤੇ ਨੰਬਰ 2 ਤੇ ਆਉਂਦਾ ਹੈਗਾ ਅਨਾਰ ਵਧੀਆ ਅਨਾਰ ਲਓ ਉਹਦੇ ਦਾਣੇ ਕੱਢ ਕੇ ਖਾਓ ਉਹਨਾਂ ਨੂੰ ਮੂੰਹ ਦੇ ਵਿੱਚ ਰੱਖ ਕੇ ਚੂਸੋ ਜਿਹੜੇ ਉਹ ਸੁੱਕੀਆਂ ਲੱਕੜੀਆਂ ਬਣ ਜਾਂਦੀਆਂ ਉਹਨਾਂ ਨੂੰ ਤੁਸੀਂ ਬਾਹਰ ਫੈਂਕੋ ਅੰਦਰ ਨਾ ਨਗਾਓ ਬਸ ਉਹਨੂੰ ਇੰਨਾ ਕ ਚੂਸੋ ਚਬਾ ਚਬਾ ਕੇ ਚਬਾ ਚਬਾ ਕੇ ਵੀ ਜੂਸ ਅੰਦਰ ਚਲਾ ਜਾਵੇ ਤੇ ਉਹ ਦਾਣੇ ਜਿਹੜੇ ਉਹ ਲੱਕੜ ਜੀ ਬੱਜ ਜਾਂਦੀ ਹੈ ਉਹਨੂੰ ਬਾਹਰ ਕੱਢ ਦੋ ਤੇ ਇਹ ਜਿਹੜੇ ਨਾਰ ਦੇ ਦਾਣੇ ਆ 나ੜੀਆਂ ਦੇ ਵਿੱਚ ਜਿਹੜੇ ਜੰਮਿਆ ਹੋਇਆ ਆਪਣੇ ਕੋਲੇਸਟੇਰੋਲ ਹੁੰਦਾ ਉਹਨੂੰ ਬਾਹਰ ਕੱਢਦਾ ਤੇ ਹੋਰ ਵੀ ਗੁਣਾਂ ਨਾਲ ਭਰਪੂਰ ਹੈਗਾ ਨਾਰ ਨੰਬਰ 3 ਤੇ ਹੈਗਾ ਐਵੋਕਾਡੋ ਐਵੋਕਾਡਾ ਕਿਹੋ ਜਿਹਾ ਫਰੂਟ ਹੈ ਜਿਹੜਾ ਕਿ ਫੁੱਲ ਆਫ ਇਮਿਊਨਿਟੀ ਸਿਸਟਮ ਨੂੰ ਬੂਸਟ ਕਰਦਾ ਜੀ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ ਤੇ ਇਹ ਇੱਕ ਹੈਲਦੀ ਫੈਟ ਦੇ ਨਾਲ ਵੀ ਭਰਿਆ ਹੁੰਦਾ ਐਵੋਕਾਡਾ ਜਿਹੜਾ ਇਹ ਤੇ ਇਹ ਇੱਕ ਗੁੱਡ ਫੈਟ ਚ ਨੂੰ ਮਤਲਬ ਜਿਹੜੀ ਬੈਡ ਫੈਟ ਹੈਗੀ ਉਹਨੂੰ ਕੱਟ ਕੇ ਤੇ ਗੁੱਡ ਫੈਟ ਹੈ ਜਿਹੜੀ ਸਾਨੂੰ ਉਹ ਪ੍ਰੋਵਾਈਡ ਕਰਦਾ ਤੇ ਬੈਡ ਕੋਲੇਸਟ੍ਰੋਲ ਜਿੰਨੀ ਵੀ ਨਾੜੀਆਂ ਦੇ ਵਿੱਚ ਜੰਮੀ ਆ ਉਹਨੂੰ ਇਹ ਬਾਹਰ ਕੱਢਦਾ ਤੇ 4 ਨੰਬਰ ਤੇ ਹੈਗਾ ਐਪਲ ਆਪਾਂ ਬਹੁਤ ਵਾਰੀ ਸੁਣਿਆ ਹੈਗਾ ਈਟ ਐਪਲ a ਡੇ ਕੀਪ ਦਾ ਡਾਕਟਰ ਅਵੇ ਹੈਨਾ ਤੇ ਵੀ ਸੇਵ ਜਿਹੜਾ ਖਾਓ ਤੇ ਜਿਹੜਾ ਕਿ ਸਾਰੇ ਬਿਮਾਰੀਆਂ ਨੂੰ ਲੱਗਣ ਹੀ ਨਹੀਂ ਦਿੰਦਾ ਸਾਨੂੰ ਤੇ ਡਾਕਟਰ ਕੋਲੇ ਸਾਨੂੰ ਜਾਣ ਦੀ ਜਰੂਰਤ ਨਹੀਂ ਪੈਂਦੀ ਪਰ ਜੇ ਵਧੀਆ ਸੇਬ ਮਿਲਣ ਤਾਂ ਤੇ ਇਹ ਸੇਬ ਦੇ ਵਿੱਚ ਬਹੁਤ ਫਾਈਬਰ ਹੁੰਦਾ ਹਾਈ ਹਾਈ ਫਾਈਬਰ ਦਾ ਇਹ ਫਰੂਟ ਹੈਗਾ ਆਪਾਂ ਕਹਿ ਸਕਦੇ ਇਹਨੂੰ ਤੇ ਇਹ ਬੈਡ ਫੈਟ ਤੋਂ ਲੈ ਕੇ ਹਾਰਡ ਦੀ ਫੈਟ ਬ੍ਰੇਨ ਦੀ ਫੈਟ ਕੋਈ ਕਲੋਟਿੰਗ ਹੈਗੀ ਇਹਦੇ ਵਿੱਚ ਹੈਨਾ ਉਹ ਸਾਰੀਆਂ ਨੂੰ ਇਹ ਘਟਦਾ ਤੇ ਸਾਨੂੰ ਚੰਗੀਆਂ ਚੀਜ਼ਾਂ ਉਹਦੇ ਚੋਂ ਐਪਲ ਦੇ ਵਿੱਚੋਂ ਪ੍ਰੋਵਾਈਡ ਹੁੰਦੀਆਂ ਹੈਗੀਆਂ ਤੇ ਇੱਕ ਨਵੀਂ ਜਿਹੜੀ ਲਾਸਟ ਤੇ ਤੁਹਾਡੇ ਨਾਲ ਗੱਲ ਕਰਦੀ ਆ ਆਮ ਤੌਰ ਤੇ ਆਪਾਂ ਜਿਵੇਂ ਸੁੱਕੇ ਮੀਵੇ ਲਿਆਉਂਨੇ ਤੋ ਚੀਜ਼ ਸੁੱਕੇ ਮੀਵੇ ਦੇ ਵਿੱਚ ਬਹੁਤ ਹੁੰਦੀ ਹੈ ਪਈ ਹੈ ਨਾ ਆਮ ਤੌਰ ਤੇ ਵੈਸੇ ਤਾਂ ਸੁੱਕੇ ਸੇਬ ਵੀ ਹੁੰਦੇ ਆ ਵਿੱਚ ਉਹਦੇ ਤੇ ਪਰ ਉਹ ਵੀ ਹੁੰਦੀ ਆ ਉਹਦਾ ਨਾਮ ਹੈ ਖਰਮਾਨੀ ਮਾਰਕੀਟ ਦੇ ਵਿੱਚ ਜਦੋਂ ਰੇੜੀਆਂ ਤੇ ਪਈ ਹੁੰਦੀ ਆ ਤਾਂ ਬੜੀ ਸੋਹਣੀ ਲੱਗਦੀ ਹੈ ਕਿਉਂਕਿ ਜਿਹੜੀਆਂ ਫਰੂਟਸ ਵਾਲੀਆਂ ਸ਼ਾਪਸ ਤੋਂ ਤਾਂ ਪੰਦਰ ਜਾਵਾਂਗੇ ਤਾਂ ਦੇਖਾਂਗੇ ਬਟ ਰੇੜੀਆਂ ਦੇ ਉੱਤੇ ਪਈ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਪੀਲੇ ਪੀਲੇ ਕਲਰ ਦੀ ਹੈ ਨਾ ਤਾਂ ਉਸ ਤੋਂ ਤੁਸੀਂ ਖਾਓ ਉਦੇ ਗੁਣ ਸੁਣੋਗੇ ਤੁਸੀਂ ਖਰਮਾਨੀ ਦੇ ਇੰਨੇ ਕ ਗੁਣ ਹੈਗੇ ਆ ਕਿ ਇਹ ਕੱਲਾ बैड ਕੋਲੇਸਟ੍ਰੋਲ ਵੀ ਸਾਡੀਆਂ ਲਾੜੀਆਂ ਚੋਂ ਕੱਢਦੀ ਇਹ ਪੱਥਰੀ ਤੱਕ ਵੀ ਤੋੜ ਕੇ ਬਾਹਰ ਕੱਢ ਦੇ ਦਿੰਦੀ ਖਰਮਾਨੀ ਦੇ ਵਿੱਚ ਇੰਨੀ ਪਾਵਰ ਆ ਕਿਉਂਕਿ ਇਹਦੇ ਵਿੱਚ ਇੱਕ ਪੋਟਾਸ਼ੀਅਮ ਬਹੁਤ ਹੁੰਦਾ ਤੇ ਜੇ ਅਸੀਂ ਖਰਮਾਨੀ ਡੇਲੀ 5 ਤੋਂ ਲੈ ਕੇ 10 ਖਰਮਾਨੀਆਂ ਆਪਣੀ ਡਾਈਟ ਦਾ ਪਾਰਟ ਬਣਾਉਨੇ ਆ ਤਾਂ ਹਾਈ ਬੀਪੀ ਦੇ ਜਿਹੜੇ ਪੇਸ਼ੈਂਟ ਹੈਗੇ ਉਹਨਾਂ ਦਾ ਬੀਪੀ ਤੇ ਹਾਰਟ ਦੋਨੋਂ ਬਹੁਤ ਜਲਦੀ ਕੇਅਰ ਹੁੰਦੇ ਆ ਤਾਂ ਜਲਦੀ ਤੋਂ ਜਲਦੀ ਸਾਨੂੰ ਜਿਹੜੇ ਮੈਂਦਰ ਹਾਰਟ ਸਟ੍ਰੋਕ ਆ ਜਾਂ ਬ੍ਰੇਨ ਸਟ੍ਰੋਕ ਆ ਉਹਨਾਂ ਤੋਂ ਵੀ ਇਹ ਖਤਰੀ ਹੈ ਜਿਹੜੇ ਘਟ ਹੁੰਦੇ ਤੇ ਜੇ ਮੈਂ ਤੁਹਾਨੂੰ ਕਹਾਂ ਕਿ ਬੀਪੀ ਦੀ ਗੋਲੀ ਛੱਡ ਲਓ ਤੇ ਕੱਲੀਆਂ ਖਰਮਾਨੀਆਂ ਗਾਣ ਖਾਣ ਲੱਗ ਜਾਓ ਤਾਂ ਇਟਸ ਰੋਂਗ ਕਿਉਂਕਿ ਇਹ ਚੀਜ਼ਾਂ ਸਾਡੀਆਂ ਇਮਿਊਨਿਟੀ ਵਧਾਉਂਦੀਆਂ ਜਿਹੜੀ ਅਸੀਂ ਦਵਾਈ ਖਾਣੇ ਆ ਉਹਦੀ ਇਹ ਪਾਵਰ ਵਧਾ ਦਿੰਦੀ ਆ ਤਾਂ ਉਹ ਦਵਾਈ ਸਾਡੀ ਜਿਹੜੀ ਅਸੀਂ ਸਾਨਾਬੱਦੀ ਖਾਣੀ ਆ ਤਾਂ ਉਹ ਥੋੜੀ ਦੇਰ ਬਾਅਦ ਉਹ ਸਾਡੀ ਦਵਾਈ ਆ ਜਿਹੜੀ ਉਹ ਬੰਦ ਹੋ ਸਕਦੀ ਆ ਤਾਂ ਇਸ ਕਰਕੇ ਜਿਹੜੇ ਮੈਂ ਫਰੂਟਸ ਅੱਜ ਤੁਹਾਡੇ ਨਾਲ ਸ਼ੇਅਰ ਕੀਤੇ ਆ ਇਹਨਾਂ ਨੂੰ ਤੁਸੀਂ ਰੋਜ਼ਾਨਾ ਪੰਜੇ ਫਲ ਜੇ ਇਕੱਠੇ ਖਾ ਸਕਦੇ ਆ ਤਾਂ ਵੈਲੈਂਟ ਗੁੱਡ ਅਦਰਵਾਈਜ਼ ਇਹਨਾਂ ਚੋਂ ਤੁਸੀਂ ਕੋਈ ਇੱਕ ਜਾਂ ਦੋ ਫਰੂਟ ਡੇਲੀ ਆਪਣੀ ਡਾਈਟ ਦਾ ਹਿੱਸਾ ਬਣਾਓ ਪਰ ਇਹ ਨਹੀਂ ਵੀ ਤੁਸੀਂ 5-7 ਰੋਟੀਆਂ ਵੀ ਖਾ ਲਈਆਂ ਤੇ 2-3 ਸੇਵ ਵੀ ਖਾ ਲਈ ਇਹ ਵੀ ਗਲਤ ਹੈ ਇਹਨਾਂ ਨੂੰ ਖਾਣ ਦਾ ਤਰੀਕਾ ਹੁੰਦਾ ਇੱਕ ਜਿਹੜਾ ਸੇਵ ਆ ਉਹ ਕਦੇ ਖਾਲੀ ਪੇਟ ਨਹੀਂ ਖਾਣਾ ਕਿਉਂਕਿ ਐਸਿਡੀਟੀ ਪੈਦਾ ਕਰਦਾ ਗੈਸ ਬਣਾਉਂਦਾ ਕੁਝ ਵੀ ਤੁਸੀਂ ਸਵੇਰੇ ਆਪਣਾ ਬ੍ਰੈਕਫਾਸਟ ਕੀਤਾ ਕੋਈ ਬ੍ਰੈਡ ਵਗੈਰਾ ਲੈ ਲਿਆ ਜਾਂ ਕੋਈ ਦੁੱਧ ਲੈ ਲਿਆ ਉਸ ਤੋਂ ਅੱਧੇ ਘੰਟੇ ਬਾਅਦ ਤੁਸੀਂ ਐਪਲ ਖਾ ਸਕਦੇ ਖਜੂਰ ਆ ਜਿਹੜੀ ਉਹ ਸਾਰੇ ਲੋਕ ਨਾਈਟ ਨੂੰ ਹੀ ਉਹਨੂੰ ਕਰਦੇ ਹੈਗੇ ਦਿਨੇ ਵੀ ਤੁਸੀਂ ਖਾ ਸਕਦੇ ਪਰ ਇਹਨਾਂ ਦੀ ਜਿਹੜੀ ਕੁਆਂਟੀਟੀ ਹੈ ਕੋਈ ਵੀ ਚੀਜ਼ ਜੇ ਆਪਾਂ ਲੋੜ ਤੋਂ ਜ਼ਿਆਦਾ ਖਾਵਾਂਗੇ ਤਾਂ ਉਹ ਨੁਕਸਾਨ ਕਰਦੀਆਂ ਫਾਇਦੇ ਦੀ ਖਾਂ ਦੇ ਪਰ ਇਹਨਾਂ ਨੂੰ ਲਿਮਟ ਦੇ ਵਿੱਚ ਲੈ ਕੇ ਤੁਸੀਂ ਖਾਣਾ ਇਹ ਨਹੀਂ ਹੈਗਾ ਵੀ ਮੈਡਮ ਨੇ ਕਿਹਾ ਤਾਂ ਖਰਮਾਨੀਆਂ ਵੀ ਚੱਕ ਦਿਓ ਐਵੋਕਾਡਾ ਵੀ ਚੱਕ ਦਿਓ ਹੈਨਾ ਤੇ ਵੀ ਜਿੰਨੇ ਆਗੇ ਪਰ ਪਰ ਕੇ ਖਾਈ ਚਲੋ ਖਜੂਰਾ ਦੇ ਪੈਕਟ ਲਿਆਓਗੇ ਲੋ ਕਿਲੋ ਦੇ ਤੇ ਸ਼ਾਮ ਤੱਕ ਖਾ ਕੇ ਤੁਸੀਂ ਅੰਦਰ ਹੋਰ ਗੜਬੜ ਕਰ ਪੰਜ ਤੋਂ ਸੱਤ ਖੰਜੂਰਾ ਪੰਜ ਤੋਂ 10 ਖਰਮਾਨੀ ਇੱਕ ਐਪਲ ਵੱਡਾ ਰੋਜ਼ ਦਾ ਐਵੋਕਾਡਾ ਇੱਕ ਤੇ ਜਿਹੜੇ ਤੁਸੀਂ ਮਤਲਬ ਕਿ ਇੱਕ ਹੈਗਾ ਆਪਣਾ ਇਕੱਠੇ ਜਿਹੜੇ ਫਾਲਾ ਇਹ ਜਿਵੇਂ ਖਜੂਰ ਹੈ ਨਾ ਜਿਵੇਂ ਕੋਈ ਆਪਾਂ ਸੈਲਡ ਵਗੈਰਾ ਖਾਣੇ ਹਨਾ ਉਹਦੇ ਵਿੱਚ ਤੁਸੀਂ ਦੋ ਤਿੰਨ ਖਜੂਰ ਆ ਜਿਹੜੀਆਂ ਕਟਕਾਂ ਕੱਟ ਕੇ ਉਹ ਪਾ ਸਕਦੇ ਜੇ ਤੁਸੀਂ ਫਰੂਟਸ ਸਲਾਦ ਬਣਾਉਣੀ ਆ ਉਹਦੇ ਵਿੱਚ ਤੁਸੀਂ ਐਪਲ ਪਾ ਸਕਦੇ ਆ ਖਰਮਾਨੀ ਵੀ ਪਾ ਲਓ ਤੇ ਉਹਦੇ ਵਿੱਚ ਤੁਸੀਂ ਕੋਈ ਹੋਰ ਫਰੂਟ ਤੁਹਾਡੇ ਘਰ ਪਿਆ ਹੋਵੇ ਫਰੂਟਾਂ ਦਾ ਤਾਂ ਨੁਕਸਾਨ ਕੋਈ ਨਹੀਂ ਹੈਗਾ ਉਹ ਵੀ ਤੁਸੀਂ ਖਾ ਸਕਦੇ ਹੈਗੇ ਆ ਤੇ ਇਹ ਤੁਸੀਂ ਉਮੀਦ ਕਰਦੀਆਂ ਕਿ ਅੱਜ ਤੋਂ ਸਟਾਰਟ ਕਰੋ ਫਰੂਟਸ ਖਾਣੇ ਜਿਹੜੇ ਨਹੀਂ ਖਾਂਦੇ ਜੇ ਅਗਰ ਕਿਸੇ ਨੂੰ ਕੋਈ ਨਹੀਂ ਪ੍ਰੋਬਲਮ ਤਾਂ ਉਹਨਾਂ ਨੂੰ ਨਹੀਂ ਹੋਊਗੀ ਜੇ ਕਿਸੇ ਨੂੰ ਹੈਗੀ ਆ ਤਾਂ ਉਹਨਾਂ ਦੀ ਠੀਕ ਹੋਣੀ ਸ਼ੁਰੂ ਹੋ ਜੂਗੀ ਤਾਂ ਬਹੁਤ ਜਲਦੀ ਜਿਹੜਾ ਉਹਨਾਂ ਨੂੰ ਕੋਈ ਖਤਰਾ ਜਿਹੜਾ ਕਿਸੇ ਬਿਮਾਰੀ ਦਾ ਆਉਣ ਵਾਲਾ ਉਹ ਖਤਰਾ ਟਲ ਜਾਊਗਾ ਤਾਂ ਥੈਂਕ ਯੂ ਸੋ ਮੱਚ ਮਿਲਦੇ ਆ ਕਿਸੇ ਇੱਕ ਹੋਰ ਵਧੀਆ ਜੀ ਤੇ ਨਵੀਂ ਇਨਫੋਰਮੇਸ਼ਨ ਦੇ ਨਾਲ ਗੋਡ ਬlesਸ ਯੂ ਚੜ੍ਹਦੀਆਂ ਕਲਾਂ ਚ ਰਿਆ ਕਰੋ ਖੁਸ਼ ਰਿਆ ਕਰੋ ਵੱਡੀ ਸੋਚ ਰੱਖਿਆ ਕਰੋ ਨੈਗੇਟਿਵਿਟੀ ਨੂੰ ਦੂਰ ਰੱਖੋ ਤੇ ਨੈਗੇਟਿਵ ਲੋਕਾਂ ਤੋਂ ਵੀ ਦੂਰ ਰਹੋ ਅੱਧੀ ਬਿਮਾਰੀ ਤਾਂ ਸਾਡੀ ਇਸ ਤਰ੍ਹਾਂ ਠੀਕ ਹੋ ਜੂਗੀ ਅਸੀਂ ਆਪਣੇ ਆਪ ਨੂੰ ਪੋਜ਼ਿਟਿਵ ਰੱਖਾਂਗੇ ਨੈਗੇਟਿਵ ਲੋਕਾਂ ਤੋਂ ਦੂਰ ਰਾਵਾਂਗੇ ਜੋ ਕੋਈ ਤੁਹਾਨੂੰ ਮਰਜ਼ੀ ਕੁਝ ਕਹਿੰਦਾ ਕਹੀ ਜਾਂਦਾ ਠੀਕ ਹੈ ਨਾ ਜੀ ਜੋ ਹੋਣਾ ਸੋ ਹੋਣਾ ਉਹ ਪ੍ਰਮਾਤਮਾ ਦੇ ਹੱਥ 'ਚ ਆ ਉਹਨੇ ਸਾਨੂੰ ਇੱਥੇ ਭੇਜਿਆ ਤਾਂ ਉਹਦੀ ਡਿਊਟੀ ਬਣਦੀ ਆ ਸਾਡੀ ਕੇਅਰ ਕਰਨ ਦੀ ਤਾਂ ਅਸ ਉਹ ਸਾਡੀ ਕੇਅਰ ਤਾਂ ਕਰੂਗਾ ਜੇ ਅਸੀਂ ਆਪਣੀ ਖੁਦ ਦੀ ਕੇਅਰ ਖੁਦ ਕਰਾਂਗੇ ਤਾਂ ਠੀਕ ਹੈ ਨਾ ਜੀ ਥੈਂਕ ਯੂ ਓਕੇ ਆਲ ਦਾ ਬੈਸਟ ਮਿਲਦੇ ਹਾਂ ਕਿਸੇ ਇੱਕ ਵਧੀਆ ਜੀ ਇਨਫੋਰਮੇਸ਼ਨ ਦੇ ਨਾਲ ਫਟਕੜੀ ਜਿਹੜੀ ਹੈ ਉਹ ਕੱਲੀ oily skin ਦਾ ਨਹੀਂ ਇਲਾਜ ਕਰਦੀ ਕੱਲਮਾਨ ਸੈਨਾ ਨਹੀਂ ਕਰਦੀ ਕੱਲੇ ਚਿਹਰੇ ਨੂੰ ਨਹੀਂ ਸਾਫ਼ ਕਰਦੀ ਕੱਲੇ ਚਿਹਰੇ